ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਜੀ ਕਿਲਾ ਤਾਰਾਗੜ੍ਹ ਸਾਹਿਬ। ਸਾਹਮਣੇ ਤੁਸੀਂ ਗੇਟ ਦੇ ਦਰਸ਼ਨ ਕਰ ਸਕਦੇ ਹੋ। ਇਹ ਕਿਲਾ ਜੰਗਲਾਂ ਦੇ ਵਿੱਚ ਬਹੁਤ ਹੀ ਉੱਚੀ ਚੋਟੀ ਤੇ ਹੈ। ਰਸਤਾ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਘਣਾ ਜੰਗਲ ਹੈ, ਪੇੜ ਪੌਦੇ, ਹਰਿਆਲੀ ਬਹੁਤ ਜ਼ਿਆਦਾ ਹੈ। ਇਹ ਜਗ੍ਹਾ Anandpursahib ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ। ਸਾਹਮਣੇ ਤੁਸੀਂ ਕਿਲੇ ਦਾ ਮੇਨ ਦਰਵਾਜ਼ਾ ਦੇਖ ਸਕਦੇ ਹੋ। ਇਹ ਕਿਲਾ 2015-16 ਦੇ ਵਿੱਚ ਤਿਆਰ ਕੀਤਾ ਗਿਆ। ਜਿਹੜਾ ਗੁਰੂ ਸਾਹਿਬ ਦੇ ਸਮੇਂ ਦਾ ਕਿਲਾ ਸੀ, ਉਹ ਗੁਰੂ ਸਾਹਿਬ ਦੇ ਅਨੰਦਪੁਰੀ ਛੱਡਣ ਤੋਂ ਬਾਅਦ ਪਹਾੜੀ ਰਾਜਿਆਂ ਵੱਲੋਂ ਢਾਹ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਇੱਕ ਥੜਾ ਤੇ ਨਿਸ਼ਾਨ ਸਾਹਿਬ ਬਣਵਾ ਦਿੱਤਾ ਆਪਦੇ ਸਮੇਂ 'ਚ, ਤੇ ਉਸ ਤੋਂ ਬਾਅਦ 2015-16 ਵਿੱਚ ਇਸ ਨੂੰ ਨਵਾਂ ਬਣਾਇਆ ਗਿਆ। ਇਸ ਕਿਲੇ ਤੋਂ ਥੋੜੀ ਦੂਰੀ ਤੇ ਹੀ ਭਾਈ ਕਨ੍ਹਈਆ ਜੀ ਦਾ ਤਪ ਸਥਾਨ ਵੀ ਹੈ। ਇਸ ਜਗ੍ਹਾ ਤੇ ਵੀ ਭਾਈ ਕਨ੍ਹਈਆ ਜੀ ਤੇ 500 ਬ੍ਰਹਮ ਗਿਆਨੀਆਂ ਨੇ ਤਪ ਕੀਤਾ, ਜਿਨ੍ਹਾਂ ਨੂੰ Gurugobindsinghji ਖੁਦ ਆਪ ਆ ਕੇ ਪ੍ਰਸ਼ਾਦਾ ਛਕਾਉਂਦੇ ਰਹੇ। ਆਸੇ-ਪਾਸੇ ਦੇਖ ਸਕਦੇ ਹੋ ਤੁਸੀਂ, ਪਹਾੜ ਦਿਖਾਈ ਦੇ ਰਹੇ ਨੇ ਆਪਾਂ ਨੂੰ। ਗੁਰੂ ਸਾਹਿਬ ਦਾ ਪ੍ਰਕਾਸ਼ ਉੱਪਰ ਹੁੰਦਾ ਹੈ। ਹੁਣ ਅਸੀਂ ਚੱਲੇ ਹਾਂ ਨੀਚੇ। ਇਹ ਕਿਲਾ ਉੱਚੀ ਚੋਟੀ ਤੇ ਇਸ ਲਈ ਬਣਾਇਆ ਗਿਆ ਸੀ ਕਿਉਂਕਿ ਬਿਲਾਸਪੁਰ ਦੇ ਪਹਾੜੀ ਰਾਜਿਆਂ ਵੱਲੋਂ ਹਮਲੇ ਕੀਤੇ ਜਾਂਦੇ ਸਨ। ਉਹਨਾਂ ਹਮਲਿਆਂ ਦੀ ਸੂਹ ਪਹਿਲਾਂ ਤੋਂ ਮਿਲ ਸਕੇ, ਇਸ ਕਰਕੇ ਇਸ ਕਿਲੇ ਦਾ ਨਿਰਮਾਣ ਉੱਚੀ ਚੋਟੀ ਤੇ ਕੀਤਾ ਗਿਆ ਸੀ, ਜਿਸ ਦੇ ਆਸੇ-ਪਾਸੇ ਸਾਰੇ ਕਿਤੇ ਨਿਗਾਹ ਜਾਂਦੀ ਸੀ, ਪਤਾ ਚੱਲਦਾ ਸੀ ਕਿ ਕੌਣ ਕਿੱਧਰੋਂ ਆ ਜਾ ਰਿਹਾ ਹੈ। ਕਿਹਾ ਜਾਂਦਾ ਹੈ ਕਿ ਇਸ ਕਿਲੇ ਤੋਂ ਚਾਰ ਰਸਤੇ ਕੇਸਗੜ੍ਹ ਸਾਹਿਬ ਤੇ ਆਨੰਦਗੜ੍ਹ ਸਾਹਿਬ ਵੱਲ ਜਾਂਦੇ ਸਨ। ਇਹ ਉਹ ਗੁਪਤ ਰਸਤੇ ਸਨ ਜਿੱਥੋਂ ਚਾਹੇ ਸਿੰਘ ਹਾਥੀਆਂ ਘੋੜਿਆਂ ਤੇ ਵੀ ਲੰਘ ਜਾਣ, ਪਰ ਆਸੇ-ਪਾਸੇ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ। ਜਦੋਂ ਕੋਈ ਹਮਲਾ ਹੁੰਦਾ ਸੀ ਤਾਂ ਇਹਨਾਂ ਗੁਪਤ ਰਸਤਿਆਂ ਤੋਂ ਗੁਪਤਚਰ ਸੰਦੇਸ਼ ਪਹੁੰਚਾ ਦਿੰਦੇ ਸਨ ਕਿ ਕਿੱਧਰੋਂ ਹਮਲਾ ਹੋ ਰਿਹਾ ਹੈ, ਜਿਸ ਨਾਲ ਕਿ ਬਚਾਅ ਹੋ ਜਾਂਦਾ ਸੀ। ਅੱਜ ਵੀ ਇਸ ਜਗ੍ਹਾ ਤੇ ਜਿੱਥੇ ਗ੍ਰੰਥੀ ਸਿੰਘ ਰਹਿੰਦੇ ਨੇ, ਉੱਥੋਂ ਜੇਕਰ ਦੇਖਿਆ ਜਾਵੇ ਤਾਂ ਤਖਤ ਸਾਹਿਬ ਬਿਲਕੁਲ ਸਾਹਮਣੇ ਦਿਖਾਈ ਦਿੰਦਾ ਹੈ। ਤੇ ਸਿੰਘਾਂ ਦੇ ਦੱਸਣ ਮੁਤਾਬਿਕ ਜੋ ਖੱਡਾਂ ਨੇ, ਉਹਨਾਂ ਰਾਹੀਂ ਰਸਤੇ ਜਾਂਦੇ ਸੀ, ਜਿੱਥੋਂ ਸਿੰਘ ਆਉਂਦੇ ਜਾਂਦੇ ਸਨ। ਆਪ ਜੀ ਸਾਹਮਣੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੇ ਬੋਰਡ ਦੇ ਉੱਪਰ ਪੂਰਾ ਇਤਿਹਾਸ ਵੀ ਲਿਖਿਆ ਹੋਇਆ ਮਿਲਦਾ ਹੈ। ਜੇਕਰ ਆਪ ਜੀ ਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।